ਦ੍ਰਿਸ਼ਟੀ ਲਗਾ, ਸਿਮਰਨਜੀਤ ਕੌਰ, ਹਰਮਨਜੀਤ ਆਪ ਸਟੇਜ ਤੇ ਆਉਣ, ਕਿਉਂਕਿ ਇਹ ਮਿਹਨਤ ਇਕੱਲੀ ਸਕੂਲ ਦੀ ਨਹੀਂ, ਇਸ ਮਿਹਨਤ ਦੇ ਵਿੱਚ ਬੱਚਿਆਂ ਸਤਿਕਾਰ ਵਜੋਂ ਉਹਨਾਂ ਦੇ ਚੁਰਾਨਵੇਂ ਪਰਸੈਂਟ। ਬੱਚੀ ਗੁਰਲੀਨ ਕੌਰ, ਡਾਟਰ ਆਫ ਸਰਦਾਰ ਰਸ਼ਪਾਲ ਸਿੰਘ ਜੀ, ਆਊਟਗੋਇੰਗ ਟੈਂਥ, ਤੇ ਉਹ ਸਟਾਫ ਮੈਂਬਰ ਜਿਨ੍ਹਾਂ ਦੀ ਮਿਹਨਤ ਸਦਕਾ ਇਹ ਬੱਚੇ ਇੱਥੋਂ ਤੱਕ ਪਹੁੰਚੇ ਨੇ। ਥੋੜਾ ਦੇਣਾ ਤੇ ਬਹੁਤੀ ਮਿਹਨਤ, ਕੁਝ ਵੀ ਨਹੀਂ। ਅਸੀਂ ਐਨਵੈਲਪ ਵਿੱਚ ਪਾ ਕੇ ਦਿੱਤਾ ਵੀ ਪਰਦਾ ਬਣਿਆ ਰਵੇ। ਤੁਸੀਂ ਇਹ ਸਾਰਿਆਂ ਨੇ ਪ੍ਰਵਾਨ ਕਰਨਾ। ਮੀਡੀਆ ਸਾਈਡ ਤੋਂ ਸ਼੍ਰੀ ਪੁਨੀਤ ਅਰੋੜਾ ਜੀ, ਆਪ ਜੀ ਦਾ। ਮੈਡਮ ਮਹਿੰਦਰ ਕੌਰ ਜੀ ਸਨ, ਜਿਹੜੇ ਕਿ ਦੋ ਹਜ਼ਾਰ ਵੀਹ ਸਾਲ ਤੱਕ ਰਹੇ ਨੇ। ਨੌਂ ਸਾਲ ਇਹਨਾਂ ਦੀ ਲਗਾਤਾਰ ਮਿਹਨਤ ਤੇ ਘਾਲਣਾ।
ਹਾਂਜੀ।
ਮਿਡਲ ਸਟੈਂਡਰਡ ਐਗਜ਼ਾਮੀਨੇਸ਼ਨ ਦੇ ਰਿਜ਼ਲਟ ਵਿੱਚੋਂ ਜਿਹੜੇ ਬੱਚਿਆਂ ਦੀ ਮੈਰਿਟ ਆਈ ਹੈ, ਸਟੇਟ ਵਿੱਚੋਂ ਤੇ ਡਿਸਟ੍ਰਿਕਟ ਵਿੱਚੋਂ ਪੋਜੀਸ਼ਨਸ ਲਈਆਂ ਨੇ, ਇਸੇ ਤਰ੍ਹਾਂ ਦਸਵੀਂ ਤੇ ਪੰਜਵੀਂ ਕਲਾਸ ਦੇ ਬੱਚੇ, ਉਹਨਾਂ ਨੇ ਜੋ ਪੋਜੀਸ਼ਨਸ ਲਈਆਂ, ਉਹਨਾਂ ਨੂੰ ਸਾਰਿਆਂ ਨੂੰ ਸਨਮਾਨਿਤ ਕੀਤਾ ਗਿਆ।
ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਦਿਨ ਤੇ?
ਅੱਜ ਦੇ ਦਿਨ ਦਾ ਮੈਸੇਜ ਇਹ ਹੈ ਜੀ ਕਿ ਬੱਚੇ ਦੀ ਜ਼ਿੰਦਗੀ ਵਿੱਚ parents, school, school staff, management ਸਾਰਿਆਂ ਦਾ ਬਰਾਬਰ ਰੋਲ ਹੁੰਦਾ ਹੈ। ਸੋ ਅਸੀਂ ਜੇਕਰ ਸਾਰੇ ਆਪਣੀ ਆਪਣੀ ਡਿਊਟੀ ਸਮਝੀਏ ਤੇ ਸਾਰੇ ਹੀ ਬੱਚੇ ਮੈਰਿਟ ਵਿੱਚ ਆ ਸਕਦੇ। ਇਸੇ ਤਰ੍ਹਾਂ ਜ਼ਿੰਦਗੀ ਵਿੱਚ ਵੀ ਸਫਲਤਾ ਪ੍ਰਾਪਤ ਕਰਨ ਵਾਸਤੇ ਇਹ ਇੱਕ ਟੀਮ ਵਰਕ ਹੁੰਦਾ ਹੈ। ਜੇ ਸਾਰੇ ਆਪਣਾ ਯੋਗਦਾਨ ਪਾਉਣ ਤੇ ਟੀਮ ਜਿਹੜੀ ਹੈ ਤਾਂ ਹੀ ਜੇਤੂ ਹੋ ਸਕਦੀ, ਤਾਂ ਹੀ ਸਫਲਤਾ ਪ੍ਰਾਪਤ ਬੱਚੇ ਕਰ ਸਕਦੇ।
ਠੀਕ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਦਾ ਦਿਨ ਹੈ। ਸੇਵਕ ਪਬਲਿਕ ਹਾਈ ਸਕੂਲ ਨਕੋਦਰ, ਜੋ ਕਿ ਭਾਈ ਸਾਹਿਬ ਭਾਈ ਦਲੀਪ ਸਿੰਘ ਜੀ ਦੀ ਦੇਖ ਰੇਖ ਵਿੱਚ ਚੱਲ ਰਿਹਾ ਹੈ, ਜਿਸੇ ਕਿ ਪ੍ਰੈਜ਼ੈਂਟ ਚੇਅਰਮੈਨ ਸਰਦਾਰ ਮਨੀਤ ਸਿੰਘ ਨੇ। ਸਾਡੇ ਸਕੂਲ ਦੇ ਵਿੱਚ ਐਡਾ ਵੱਡਾ ਖੁਸ਼ੀ ਦਾ ਦਿਨ ਹੈ, ਉਹਦੇ ਵਿੱਚ ਮੈਂ ਅਨਾਉਂਸ ਕਰਨਾ ਚਾਹੁੰਦਾ, ਫਸਟ ਬੱਚਾ ਜੋ ਡਿਸਟ੍ਰਿਕਟ ਦੇ ਵਿੱਚ ਟੋਪ ਕੀਤਾ ਹੈ, ਉਹ ਦ੍ਰਿਸ਼ਟੀ ਲਗਾ, ਤੇ ਟੈਂਥ ਦੇ ਫੋਰਥ ਪੋਜੀਸ਼ਨ ਹੈ ਸਟੇਟ ਵਿੱਚ ਤੇ ਡਿਸਟ੍ਰਿਕਟ ਨੰਬਰ ਇੱਕ ਹੈ। ਦੂਜਾ ਬੱਚਾ ਸਿਮਰਨਜੀਤ ਸਿਮਰਨ ਕੌਰ, ਜਿਹਦੀ ਕਿ ਟੈਂਥ ਪੋਜੀਸ਼ਨ ਹੈ ਬੋਰਡ ਦੇ ਵਿੱਚ। ਤੀਸਰਾ ਬੱਚਾ ਅਰਮਨਦੀਪ ਕੌਰ, ਜਿਹਦੀ ਕਿ ਇਲੈਵਨਥ ਪੋਜੀਸ਼ਨ ਬੋਰਡ ਦੇ ਵਿੱਚ ਹੈ। ਸਾਡੇ ਸਕੂਲ ਦੇ ਫਸਟ, ਸੈਕੰਡ, ਥਰਡ ਤਿੰਨੇ ਬੱਚੇ ਹਨ, ਜਿਨ੍ਹਾਂ ਨੂੰ ਕਿ ਅੱਜ ਸਕੂਲ ਵੱਲੋਂ ਬਹੁਤ ਸਨਮਾਨ ਦਿੱਤਾ ਗਿਆ ਹੈ। ਉਹਨਾਂ ਦੇ ਪੇਰੈਂਟਸ ਨੂੰ ਵੀ ਸਨਮਾਨ ਦਿੱਤਾ ਗਿਆ ਹੈ। ਨਾਲ ਛੋਟੇ ਬੱਚਿਆਂ ਨੂੰ ਪ੍ਰੇਰਣਾ ਦਿੱਤੀ ਗਈ ਹੈ ਕਿ ਫੰਕਸ਼ਨ ਕਰਨ ਦਾ ਜੋ ਉਦੇਸ਼ ਹੈ, ਜਿਸ ਤਰ੍ਹਾਂ ਕਿ ਭਾਈ ਸਾਹਿਬ ਨੇ ਦੱਸਿਆ ਹੈ ਕਿ ਜਿਸ ਤਰ੍ਹਾਂ ਇਹ ਬੱਚਿਆਂ ਲਈ ਤੁਸੀਂ ਤਾੜੀਆਂ ਵਜਾ ਰਹੇ ਹੋ, ਕੱਲ੍ਹ ਤੁਸੀਂ ਵੀ ਆਪਣੇ ਦੂਜੇ ਬੱਚਿਆਂ ਤੋਂ ਤਾੜੀਆਂ ਵਜਾਉਣੀਆਂ ਹਨ, ਕਿ ਤੁਸੀਂ ਵੀ ਇੱਦਾਂ ਦੇ ਪੋਜੀਸ਼ਨਾਂ ਲਿਆ ਕੇ ਸਕੂਲ ਦਾ ਨਾਮ ਰੋਸ਼ਨ ਕਰਨਾ ਹੈ ਅਤੇ ਆਪਣੇ ਪੇਰੈਂਟਸ ਦਾ ਨਾਮ ਰੋਸ਼ਨ ਕਰਨਾ ਹੈ। ਸਾਡੇ ਸਕੂਲ ਦੀ ਮੈਨੇਜਮੈਂਟ ਵੱਲੋਂ ਇਹਨਾਂ ਬੱਚਿਆਂ ਨੂੰ ਅਤੇ ਬੱਚਿਆਂ ਦੇ ਪੇਰੈਂਟਸ ਨੂੰ ਬਹੁਤ ਬਹੁਤ ਮੁਬਾਰਕਾਂ ਮੁਬਾਰਕਾਂ ਹਨ ਅਤੇ ਭਾਈ ਸਾਹਿਬ ਭਾਈ ਦਲੀਪ ਸਿੰਘ ਜੀ, ਜਿਹਨਾਂ ਦੀ ਦੇਖ ਰੇਖ ਸਕੂਲ ਚੱਲ ਰਿਹਾ ਹੈ, ਪ੍ਰਿੰਸੀਪਲ ਮੈਡਮ ਤੇਜਿੰਦਰ ਕੌਰ ਅਤੇ ਇਹਨਾਂ ਦੇ ਸਟਾਫ ਨੇ, ਜਿਹਨੇ ਬਹੁਤ ਹੀ ਲਗਨ ਨਾਲ, ਬਹੁਤ ਮਿਹਨਤ ਨਾਲ ਬੱਚਿਆਂ ਨੂੰ ਇਸ ਪੋਜੀਸ਼ਨ ਤੇ ਲਿਆਂਦਾ ਹੈ, ਇਹਨਾਂ ਦਾ ਤੇ ਬਾਕੀ ਟੀਚਰਾਂ ਦਾ ਵੀ ਬਹੁਤ ਸਹਿਯੋਗ ਹੈ ਸਕੂਲ 'ਚ। ਮੈਂ ਸਭਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।